Channel Des Duaaba ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਦੋਸਤੋ, ਮੈਂ ਤੁਹਾਡੇ ਰੂਬਰੂ ਹਾਂ ਚੈਨਲ ਦੇਸ ਦੁਆਬਾ ਰਾਹੀਂ ਤੁਹਾਨੂੰ ਲੋਕ ਗੀਤਾਂ ਦੀ ਦੁਨੀਆ ਵਿੱਚ ਲੈ ਜਾਣ ਵਾਸਤੇ। ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਸਾਰੇ ਲੋਕ ਗੀਤ ਸੁਣਾਏ ਨੇ ਤੇ ਉਹਨਾਂ ਸਾਰਿਆਂ ਨੂੰ ਤੁਸੀਂ ਬਹੁਤ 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 ਪਿਆਰ ਦਿੱਤਾ ਹੈ ਤੇ ਅਗਾਂਹ ਵੀ ਇਸੇ ਤਰ੍ਹਾਂ ਹੀ ਇਸ ਚੈਨਲ ਨਾਲ ਬਣੇ ਰਹਿਣਾ। ਜਿਸ ਤਰ੍ਹਾਂ ਮੈਂ ਵਚਨਬੱਧ ਹਾਂ ਕਿ ਇਸ ਗੀਤ ਚੈਨਲ ਤੋਂ ਤੁਹਾਨੂੰ ਲਗਾਤਾਰ ਲੋਕ ਗੀਤ ਸੁਣਾਏ ਜਾਂਦੇ ਰਹਿਣਗੇ, ਤੁਸੀਂ ਵੀ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਇਸ ਚੈਨਲ ਦੇ ਗੀਤਾਂ ਨੂੰ ਇਸੇ ਤਰ੍ਹਾਂ ਪਿਆਰ ਤੇ ਮਾਣ ਦਿੰਦੇ ਰਹੋਗੇ। ਲੋ, ਆਪਾਂ ਹੁਣ ਅੱਜ ਦੇ ਗੀਤ ਵੱਲ ਆਈਏ। ਬਹੁਤ ਸੋਹਣਾ ਗੀਤ ਹੈ, ਟਿੱਕਾ ਘੜਾਇਆ ਸਿੰਘ ਜੀ ਹਾੜ੍ਹੀ ਦੇ ਆਸ ਤੇ। ਟਿੱਕਾ ਘੜਾਇਆ ਵੇ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਦੇਂਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੀੜਾ ਪਹਿਨਣ ਨੂੰ ਲੋਚਦਾ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪੈਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਆ ਸੌਂਕਣ ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਓਏ। ਕਾਂਟੇ ਘੜਾਏ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਦੇਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੀੜਾ ਪਹਿਨਣ ਨੂੰ ਲੋਚਦਾ ਓਏ।
ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪੈਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਆ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਓਏ। ਵੰਗਾਂ ਘੜਾਈਆਂ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਦੇਂਦੀ ਐ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਜੀੜਾ ਪਹਿਨਣ ਨੂੰ ਲੋਚਦਾ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪੈਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਆ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਓਏ।
ਲਓ ਜੀ, ਜੇ ਗੀਤ ਤੁਹਾਨੂੰ ਇਹ ਚੰਗਾ ਲੱਗਾ ਹੋਵੇ ਤਾਂ ਇਸ ਗੀਤ ਤੇ ਆਪਣੀ ਟਿੱਪਣੀ ਜ਼ਰੂਰ ਛੱਡਣੀ। ਨਵੇਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤੇ ਬੈਲ ਆਈਕਨ ਵੀ ਦੱਬ ਦੇਣ, ਤਾਂ ਜੋ ਮੇਰੇ ਗੀਤਾਂ ਦੇ, ਮੇਰੇ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਤੁਹਾਨੂੰ ਸਮੇਂ-ਸਮੇਂ ਤੇ ਜ਼ਰੂਰ ਮਿਲਦੇ ਰਹਿਣ ਤੇ ਤੁਸੀਂ ਇਹਨਾਂ ਗੀਤਾਂ ਦਾ ਲੁਤਫ ਲੈ ਸਕੋ। ਹੁਣ ਗੁਰਮੀਤ ਸੰਧਾ ਨੂੰ ਦਿਓ ਆਗਿਆ, ਰੱਬ ਰਾਖਾ ਜੀ।